ਬਿਜਲੀ ਸੋਧ ਬਿੱਲ, ਜਿਹਦੇ ਵਾਸਤੇ ਮਸ਼ਵਰਾ ਸਲਾਹਾਂ ਮੰਗੀਆਂ ਗਈਆਂ ਨੇ ਤੇ ਅੱਜ ਦਾ ਦਿਨ ਆ ਜਿਹੜਾ ਉਹ ਆਖਰੀ ਹੈ ਸਲਾਹਾਂ ਦੇਣ ਦਾ, ਤਾਂ ਵੱਖ-ਵੱਖ ਸੂਬਿਆਂ ਨੇ ਇਹਦੇ ਉੱਤੇ ਆਪਣੀ ਰਾਏ ਦੇਣੀ ਹੈ। ਇਹਨੂੰ ਲੈ ਕੇ ਕਿਸਾਨਾਂ ਨੇ ਮੋਰਚਾ ਖੋਲ੍ਹਣ ਦਾ ਐਲਾਨ ਕਰ ਦਿੱਤਾ ਹੈ। BKU ਉਗਰਾਹਾਂ ਦੇ ਜਿਹੜੇ ਹੈੱਡ ਨੇ, ਮੁਖੀ ਨੇ ਜੋਗਿੰਦਰ ਸਿੰਘ ਉਗਰਾਹਾਂ, ਉਹਨਾਂ ਨੇ ਕੱਲ੍ਹ ਬਰਨਾਲਾ ਦੇ ਵਿੱਚ ਇੱਕ ਰੈਲੀ ਨੂੰ ਸੰਬੋਧਨ ਕੀਤਾ ਤੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਦੇ ਖਿਲਾਫ ਇੱਕ ਲਾਮਬੰਦੀ ਕਰਾਂਗੇ, ਬਿਜਲੀ ਸੋਧ ਐਕਟ ਦੇ ਖਿਲਾਫ ਇਕੱਠੇ ਹੋਣਾ ਪਵੇਗਾ।
ਤਰਵਿੰਦਰ ਜੀ, ਇਹ ਬਿਜਲੀ ਸੋਧ ਐਕਟ ਸਮੇਂ-ਸਮੇਂ ਤੇ ਤਬਦੀਲ ਹੋਏ। ਮੈਂ ਬੜੇ ਵਿਸਥਾਰ ਦੇ ਵਿੱਚ ਉਗਰਾਹਾਂ ਸਾਹਿਬ ਨੂੰ ਸੁਣਿਆ। ਉਹ ਕਹਿੰਦੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲਾ ਬਿਜਲੀ ਐਕਟ 1948 ਚ ਬਣਿਆ ਸੀ, ਜਿਸ ਵੇਲੇ ਲੋਕਾਂ ਦਾ ਬਹੁਤ ਖਿਆਲ ਰੱਖਿਆ ਗਿਆ ਸੀ ਔਰ ਇਹ ਉਹ ਜਨਤਕ ਅਦਾਰੇ ਸਨ ਜਿਹੜੇ ਬਿਨਾਂ ਕਿਸੇ ਮੁਨਾਫੇ ਦੇ ਆਧਾਰ ਤੇ ਕੰਮ ਕਰਦੇ ਸਨ। ਸਮਾਂ ਆਇਆ, ਇਹਦੇ ਵਿੱਚ ਬਹੁਤ ਤਬਦੀਲੀਆਂ ਹੋਈਆਂ। ਫਿਰ ਕੇਂਦਰ ਦੀ ਸਰਕਾਰ 2003 ਦੇ ਵਿੱਚ ਇੱਕ ਨਵਾਂ ਬਿੱਲ ਲੈ ਆਈ। ਤੁਸੀਂ ਇੱਥੇ ਵੀ ਦੇਖਿਆ ਹੋਣਾ ਕਿ ਚੱਲਦੇ ਬਿਜਲੀ ਬੋਰਡ ਨੂੰ ਤੋੜ ਕੇ ਕੰਪਨੀਆਂ ਬਣਾਤੀਆਂ। ਅੱਜ ਵੀ ਇੱਕ ਬਿਜਲੀ ਨਿਗਮ ਹੈ ਜਿਹਨੂੰ ਪਾਵਰ ਕਾਰਪੋਰੇਸ਼ਨ ਕਹਿੰਦੇ ਨੇ ਇਹ, ਦੂਜਾ ਪੰਜਾਬ ਰਾਜ ਬਿਜਲੀ ਸੰਚਾਲਨ ਨਿਗਮ ਹੈ ਜਿਹਨੂੰ ਟਰਾਂਸਕੋ ਕਹਿੰਦੇ ਨੇ। ਇਹ 2003 ਚ ਆਇਆ ਤੇ ਜਿਹੜਾ ਹੁਣ ਐਕਟ ਲਿਆਂਦਾ ਜਾ ਰਿਹਾ ਹੈ ਉਹ ਕਹਿੰਦੇ ਇਸ ਤੋਂ ਵੀ ਘਾਤਕ ਹੈ। ਤੇ ਪਰ ਸਾਨੂੰ ਕਿਉਂ ਨਹੀਂ ਇਹਦੇ ਤੇ ਲਾਮਬੰਦੀ ਕਰਨੀ ਚਾਹੀਦੀ? ਸਰਕਾਰ ਜੇ ਕੋਈ ਚੰਗਾ ਕਰਨ ਜਾ ਰਹੀ ਹੈ ਤਾਂ ਸਰਕਾਰ ਦਾ ਫਰਜ਼ ਬਣਦਾ ਇਹਨਾਂ ਜਥੇਬੰਦੀਆਂ ਦੇ ਨਾਲ ਬੈਠੇ, ਇਹਨਾਂ ਦੇ ਜਿਹੜੇ ਮਨਾਂ ਦੇ ਵਿੱਚ ਸ਼ੰਕੇ ਨੇ ਉਹਨਾਂ ਨੂੰ ਦੂਰ ਕੀਤਾ ਜਾਵੇ। ਤਾਂ ਉਗਰਾਹਾਂ ਸਾਹਿਬ ਕਹਿੰਦੇ ਕਿ ਅਸੀਂ ਜਿੰਨੀਆਂ ਹਮ ਖਿਆਲੀ ਜਥੇਬੰਦੀਆਂ ਨੇ ਉਹਨਾਂ ਨੂੰ ਨਾਲ ਲੈ ਕੇ ਅਸੀਂ ਇਹਦਾ ਤਕੜਾ ਵਿਰੋਧ ਕਰਾਂਗੇ, ਤਾਂ ਜੋ ਭਵਿੱਖ ਦੇ ਵਿੱਚ ਸਰਕਾਰਾਂ ਇਹਦੀ ਆੜ ਲੈ ਕੇ ਇਹਨਾਂ ਜਨਤਕ ਅਦਾਰਿਆਂ ਦਾ ਭੱਠਾ ਨਾ ਬਹਾਉਣ।